ਸਤਿ ਸ਼੍ਰੀ ਅਕਾਲ ਦੋਸਤੋ, ਮੈਂ jivan khokhar। ਦੋਸਤੋ, ਅੱਜ ਗੁਰੂ ਗਊਸ਼ਾਲਾ ਖੋਖਰ ਕਲਾਂ ਦੇ ਵਿੱਚ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਸੀਨਰੀ ਹੈ, ਇਹ ਸਾਹਿਲ ਪੇਂਟਰ ਹੈਗੇ ਨੇ, ਇਹਨਾਂ ਨੇ ਆਪਣੇ ਹੱਥੀਂ ਬਣਾਈ ਹੈ। ਸੋ ਤੁਸੀਂ ਆਪੋ ਆਪਣੇ ਕਮੈਂਟਾਂ ਦੇ ਰਾਹੀਂ ਦੱਸੋ ਜੀ ਵੀ ਜਿਹੜੀ ਗੁਰੂ ਮਹਾਰਾਜ ਦੀ ਜਿਹੜੀ ਫੋਟੋ ਤੁਹਾਨੂੰ ਕਿਵੇਂ ਲੱਗੀ ਤੇ ਕਲਾਕਾਰੀ ਨੂੰ, ਬਾਈ ਦੀ ਕਲਾਕਾਰੀ ਨੂੰ ਤੁਸੀਂ ਕਿੰਨੇ ਨੰਬਰ ਦਿੰਦੇ ਹੋ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਬਾਈ ਨਾਲ ਤੁਹਾਡੀ ਗੱਲਬਾਤ ਕਰਾ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਬਾਈ ਜੀ, ਕਿੰਨੇ ਦਿਨ ਲੱਗੇ ਤੁਹਾਨੂੰ ਇਹ ਜਿਹੜੀ ਸੀਨਰੀ ਬਣਾਉਣ 'ਤੇ?
ਇਹ ਤਿੰਨ ਚਾਰ ਦਿਨ ਲੱਗ ਗਏ।
ਚਾਰ ਦਿਨ ਲੱਗ ਗਏ ਜੀ।
ਹਾਂਜੀ।
ਆਪਣਾ ਤੁਸੀਂ ਨਾਮ ਦੱਸ ਦਿਓ ਜੀ।
ਅਹ ਸਾਹਿਲ ਪੇਂਟਰ ਮਾਨਸਾ ਤੋਂ।
ਸਾਹਿਲ ਪੇਂਟਰ ਮਾਨਸਾ ਜੀ। ਆਪਣਾ ਮੋਬਾਈਲ ਨੰਬਰ ਜੀ?
ਛਿਹੱਤਰ ਪੰਜ ਸੌ ਉਨੱਤੀ ਪੰਜਾਹ ਅੱਠ ਸੌ ਪੰਜ।
ਛਿਹੱਤਰ ਪੰਜ ਸੌ ਉਨੱਤੀ ਪੰਜਾਹ ਅੱਠ ਸੌ ਪੰਜ।
ਹਾਂਜੀ।
ਇਹ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਸੀਨਰੀ ਪੇਂਟਿੰਗ ਜਿਹੜੀਆਂ ਬਣਵਾਉਣੀਆਂ ਨੇ, ਬਣਵਾ ਸਕਦੇ ਹੋ। ਸੋ ਕਮੈਂਟਾਂ ਦੇ ਰਾਹੀਂ ਵਾਹਿਗੁਰੂ ਜ਼ਰੂਰ ਲਿਖੋ ਜੀ। ਧੰਨਵਾਦ।